ਕੱਲ ਅਸੀਂ ਪ੍ਰੋਐਕਟਿਵ ਤਰੀਕੇ ਨਾਲ ਅਸੀਂ ਇਹਦੇ ਚ ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਸੋਸ਼ਲ ਮੀਡੀਆ ਰਾਹੀਂ ਆਈ ਸੀ ਅਸੀਂ ਜਦੋਂ ਮੇਰੇ ਧਿਆਨ ਚ ਆਇਆ ਇਮੀਡੀਏਟਲੀ ਜਿਹੜੀ ਹੈਗੀ ਅਸੀਂ ਇਹਦੇ ਚ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੁਏ ਜਿਹੜਾ ਕੱਲ ਹੀ ਅਸੀਂ ਇੱਕ ਐਪੀਆ ਜਿਹੜੀ ਹੈਗੀ ਆਮ ਸੈਕਟ ਦੇ ਅੰਦਰ ਜਿਹੜਾ ਦੰਸ਼ ਕੀਤਾ ਸੀਗਾ ਚਾਰ ਬੰਦੇ ਇਨੀਸ਼ੀਅਲੀ ਸਾਨੂੰ ਆਇਡੈਂਟੀਫਾਈ ਨਹੀਂ ਹੋ ਰਹੇ ਸੀ ਬਾਅਦ ਚ ਅਸੀਂ ਆਇਡੈਂਟੀਫਾਈ ਕਰ ਲਏ ਸੀ ਜਿਹੜੇ ਅਸੀਂ ਚਾਰ ਬੰਦਿਆਂ ਨੇ ਇਮੀਡੀਏਟਲੀ ਜਿਹੜੇ ਹੈਗੇ ਉਹ ਅਨਾਂ ਤੇ ਜਿਹੜਾ ਹੈਗਾ ਐਕਸ਼ਨ ਹੋਇਆ ਜਾਏਗਾ ਹਨ ਅਸੀਂ ਇਸ ਇਮੀਡੀਟਲੀ ਮੰਨ ਉਹ ਜਿਹੜਾ ਐਪਲੀਕੇਸ਼ਨ ਕਿਤੇ ਸੀ ਮਤਲਬ ਕਿ ਉਹ ਐਜ ਆਫ ਨਾਉ ਤੋਂ ਸਾਢੇ ਕੋਲ ਵੀਡੀਓ ਹੀ ਆਇਆ ਸੀ ਜਿਹਨੂੰ ਵੈਰੀਫਾਈ ਕਰੇ ਸੀ ਬਾਕੀ ਅਸੀਂ ਇਨਡੈਕਟਲੀ ਪਛਾਦ ਦੱਸ ਕਰਤਾ ਪਛਾਦ ਦੱਸ ਕਰਕੇ ਜਿਦਾਂ ਹੀ ਉਹ ਜਿਹੜੇ ਹੈਗੇ ਅਰੈਸਟ ਹੋਣੇ ਇਹਦੇ ਤੋਂ ਬਾਅਦ ਲੋਕੇਸ਼ਨ ਕਿੱਥੋਂ ਦੀ ਸੀ ਫਾਇਰਿੰਗ ਹੋਈ ਜੀ ਐਜ ਆਫ ਨਾਉ ਉਹ ਸਾਰੀ ਅਸੀਂ ਅੰਡਰ ਵੈਰੀਫਿਕੇਸ਼ਨ ਕਿੰਨੇ ਬੰਦੇ ਸੀ ਉਹਦੇ ਚੋਂ ਚਾਰ ਬੰਦੇ ਸਾਹਮਣੇ ਚਾਰੇ ਟ੍ਰੇਸ ਹੋ ਗਏ ਕਿੱਥੇ ਦੇ ਬੰਦੇ ਹੈ ਕਿਆ ਚਾਰੋਂ ਬੰਦੇ ਟ੍ਰੇਸ ਹੋ ਗਏ ਉਹ ਮੈਂ ਤੁਹਾਨੂੰ ਜਿਹੜਾ ਹੈਗਾ ਉਹਦੀ ਡਿਟੇਲਸ ਹੈਗੀ ਬੰਦਾ ਜੇਕਰ ਮੈਂ ਪਹਿਲਾਂ ਵੀ ਹੈ ਤਾਂ ਜਦੋਂ ਧਿਆਨ ਚਾਹੀਏ ਇਮੀਡੀਟਲੀ ਪਛਾਣ ਦਜ ਕਰਤਾ ਸੀਗਾ ਸੋ ਮੇਰੀ ਅਹੀ ਅਬੀ ਲੈ ਕਿ ਜਿਹੜੇ ਵੀ ਪਹਿਲੀ ਚੀਜ਼ਾਂ ਸਟੇਜ ਤੋਂ ਗੋਹੇਜ ਕਰਨ कि ਜਿਹੜੇ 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 ਬੰਦੇ ਵੀ ਜਿਨ੍ਹਾਂ ਨੂੰ ਅਸਲੇ ਦੇ ਰਿਲੇਸ਼ਨਸ ਵੀ ਦਿੱਤੇ ਆ ਉਹ ਸੈਲਫ ਪ੍ਰੋਟੈਕਸ਼ਨ ਵਾਸਤੇ ਹੈਗੇ ਉਹਨਾਂ ਦੇ ਜਿਹੜੇ ਹੈਗੇ ਉਹ ਕੁਝ ਨਿਯਮ ਕਾਨੂੰਨ ਹੈਗਾ ਤਾਂ ਉਸ ਹਿਸਾਬ ਨਾਲ ਅਗਰ ਕੋਈ ਬੰਦਾ ਇਸ ਤਰੀਕੇ ਨਾਲ ਅਗਰ ਬਿਹੇਵ ਕਰੇਗਾ ਤਾਂ ਉਹਦੇ ਖਿਲਾਫ ਸਖਤ ਜਿਹੜੀ ਕਾਨੂੰਨ ਨਹੀਂ ਕਰ ਲਈ ਜਿਹੜੇ ਮੈਰਿਜ ਪੈਰਸ ਨੇ ਉਹਨਾਂ ਨੂੰ ਕੀ ਗਾਈਡਲਾਈਨ ਹੈਗੀ ਜੀ ਜੀ ਉਹਦੇ ਨਾਲ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਵੀ ਅਸੀਂ ਗਾਈਡਲਾਈਨ ਜਿਹੜੀ ਹੈਗੀ ਡੀਸੀ ਸਾਹਿਬ ਨਾਲ ਗੱਲ ਕਰਕੇ ਉਹ ਅਸ਼ੀਸ਼